ਹੋ ਗਈ ਹੈ ਜੀ।
ਵੀਰੇ, ਪਾਣੀ ਨਹੀਂ ਆਉਂਦਾ, ਦੋ ਮਹੀਨੇ ਹੋ ਗਏ, ਅਸੀਂ ਬਹੁਤ ਪਰੇਸ਼ਾਨ ਹੋਏ ਪਏ ਆ।
ਅੱਛਾ ਜੀ।
ਪਾਣੀ ਨਹੀਂ, ਅਸੀਂ ਬਹੁਤ ਪਹਿਲਾਂ ਵੀ ਇੱਕ ਵਾਰੀ ਧਰਨਾ ਲਾ ਲਿਆ, ਕੋਈ ਨਹੀਂ ਸਾਡੀ ਇੱਥੇ ਗੱਲ ਸੁਣਦਾ ਹੈਗਾ। ਜਦੋਂ ਧਰਨਾ ਲਾਉਂਦੇ ਆ, ਜਿਹੜੇ ਮੰਤਰੀ ਆ, ਇਹਨਾਂ ਦੇ ਮੋਹਲੇ ਚਮਚੇ ਕੜਛੀਆਂ ਘੁੰਮਦੇ ਫਿਰਦੇ ਆ। ਉਹ ਸਾਨੂੰ ਕਹਿੰਦੇ ਜਾਓ ਘਰਾਂ ਨੂੰ ਜਾਓ, ਹੱਲ ਹੋ ਜਾਊਗਾ, ਪਾਣੀ ਆ ਗਿਆ ਆ। ਉਹਦੇ ਸਾਨੂੰ ਆਣ ਕੇ ਭੜਕਾਉਂਦੇ, ਅਸੀਂ ਫੇਰ ਉੱਠ ਕੇ ਚਲੇ ਜਾਂਦੇ ਆ। ਹੁਣ ਤਾਂ ਜਿੰਨਾ ਚਿਰ ਪਾਣੀ ਨਹੀਂ ਨਾ ਆਉਂਦਾ, ਅਸੀਂ ਘਰਾਂ ਨੂੰ ਨਹੀਂ ਜਾਣਾ ਹੈਗਾ।
ਤੇ ਤੁਹਾਡੇ
ਇਹ ਦੋ ਮਹੀਨੇ ਹੋ ਗਏ ਆ। ਅਸੀਂ ਕੰਪਲੇਂਟ ਭੋਲੇ ਦੇ ਦਫ਼ਤਰ ਅਸੀਂ ਫੋਨ ਕੀਤਾ ਸੀਗਾ ਤੇ ਜਿਹੜੇ ਉਹਨਾਂ ਦੇ ਮੋਹਰਲੇ ਆ, ਉਹ ਕਹਿੰਦੇ ਅਸੀਂ ਹੱਲ ਕਰਾ ਦੇਵਾਂਗੇ, ਤੁਸੀਂ ਕਿਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ, ਕਿਤੇ ਕੰਪਲੇਂਟ ਨਹੀਂ ਲਿਖਾਉਣੀ, ਤੁਸੀਂ ਧਰਨਾ ਨਹੀਂ ਲਾਉਣਾ, ਅਸੀਂ ਹੱਲ ਕਰਾਉਂਦੇ। ਉਹ ਕੋਈ ਹੱਲ ਨਹੀਂ ਕਰਾਉਂਦੇ, ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਨਾ ਲਾਈਟ ਆਉਂਦੀ ਆ, ਨਾ ਪਾਣੀ ਆਉਂਦਾ ਆ।
ਧਰਨਾ ਪਹਿਲੀ ਵਾਰ ਲਗਾਇਆ ਜਾਂ ਅੱਗੇ ਵੀ ਲਾਇਆ?
ਦੂਜੀ ਵਾਰੀ ਲਾਇਆ, ਦੂਜੀ ਵਾਰੀ ਲਾਇਆ।
ਪਹਿਲਾਂ ਉਰੇ ਕੋਈ ਮੁਲਾਜ਼ਮ ਆਏ ਸੀਗੇ ਜਾਂ ਕੋਈ ਐਮਐਲਏ?
ਮੁਲਾਜ਼ਮ ਕੋਈ ਨਹੀਂ ਆਇਆ। ਜਿਹੜੇ ਉਹਨਾਂ ਦੇ ਪਹਿਲੇ ਬ- ਜਿਹੜੇ ਬੰਦੇ ਆ ਉਹਨਾਂ ਦੇ ਮੋਹਰੇ, ਉਹ ਆ ਜਾਂਦੇ ਆ, ਉਹ ਆ ਜਾਂਦੇ ਆ।
ਤੁਹਾਡੇ ਵਾਰਡ ਪ੍ਰਧਾਨ ਉਹ ਕੌਣ ਆ ਜੀ?
ਵਾਰਡ ਪ੍ਰਧਾਨ ਦਾ ਨਹੀਂ ਮੈਨੂੰ ਪਤਾ, ਨਹੀਂ ਪਤਾ।
ਸਾਨੂੰ दो महीने हो गए, ਸਾਡੇ घर पानी नहीं आ रहा हैगा।
ਅੱਛਾ ਜੀ।
तो ऐसी इसी करके हमने धरना लगाया। ਸਾਨੂੰ पानी से मतलब है, हमें और कोई चीज़ से कोई मतलब नहीं। ਸਾਡੇ घर पानी आना चाहिए, इसी करके धरना लगा के बैठे। रोज हमें कहते आ जाएगा, आ जाएगा, ऐसे चले जाते। ਅਸੀਂ दो महीने हो गए, दो महीने से ऊपर हो गए, पानी ਸਾਡੇ घर नहीं ਆਂਦਾ हैगा।
ਅੱਛਾ ਜੀ।
ठीक है ना, हमें पानी से मतलब है, इसी करके धरना लगा के बैठे हैं बस।
ਕੀ ਮੰਗ ਕਰਦੇ ਹੋ?
ਅਸੀਂ ਪਾਣੀ ਪਾਣੀ ਲੈਣਾ ਹੈਗਾ, ਸਾਨੂੰ ਪਾਣੀ ਚਾਹੀਏ ਸਾਨੂੰ।
ਕੀ ਹੁਣ ਦੱਸੋ ਤੁਹਾਡਾ ਨਾਮ ਕੀ ਤੁਹਾਡਾ ਜੀ?
ਸਰ, ਮੁੰਨਾ ਨਾਮ ਹੈ ਜੀ ਮੇਰਾ। ਪਾਣੀ ਦੀ ਸਮੱਸਿਆ ਸਰ ਆਹ ਇਲਾਕੇ 'ਚ ਹੀ ਨਹੀਂ ਹੈਗੀ, ਆਹ ਨਾਲ ਦੇ ਸਾਹਮਣੇ ਚਾਰ ਮੋਟਰਾਂ ਵਾ ਸਰ, ਉਹ ਚਾਰ ਮੋਟਰਾਂ ਦਾ ਵੀ ਆਹੀ ਹਾਲ ਆ। ਪਾਣੀ ਜੇ ਧਰਤੀ 'ਚੋਂ ਪਾਣੀ ਨਹੀਂ ਬਾਹਰ ਆਊਗਾ ਸਰ, ਤੇ ਫਿਰ ਲੋਕਾਂ ਦੇ ਘਰਾਂ 'ਚ ਕਿੱਦਾਂ ਪਹੁੰਚੂਗਾ ਜੀ?
ਮੁਲਾਜ਼ਮ?
ਹਾਂ, ਮੁਲਾਜ਼ਮ ਆ ਜੀ ਬੀ ਜ਼ੋਨ ਤੋਂ ਜੀ,
ਕਿਹੜੀ ਜ਼ੋਨ ਤੋਂ? ਕੀ ਪੋਸਟ ਕੀ ਤੁਹਾਡੀ ਉੱਥੇ?
ਲੰਬੜਦਾਰ ਜੀ।
ਲੰਬੜਦਾਰ।
ਹਾਂਜੀ।
ਤੇ ਤੁਸੀਂ ਆਪ ਹੀ ਸਾਰੀ ਗੱਲਬਾਤ ਕਰਕੇ ਆ ਗਏ ਹੋ?
ਨਹੀਂ ਸਰ, ਗੱਲ ਕੋਈ ਨਹੀਂ ਕੀਤੀ ਆ। ਮੇਰਾ ਮਹੱਲਾ ਇੱਧਰ, ਮੇਰੇ ਮੰਮੀ ਹੁਣੀ ਰਹਿੰਦੇ ਆ, ਭਰਾ ਰਹਿੰਦੇ ਆ।
ਹਾਂਜੀ। ਅੱਛਾ, ਤੁਹਾਡੀ ਰਿਹਾਇਸ਼ ਵੀ ਇੱਥੇ ਹੀ ਹੈ?
ਮੇ- ਮੇਰੀ ਰਿਹਾਇਸ਼ ਟੈਂਕੀ ਵੱਲ ਆ, ਇੱਧਰ ਮੇਰੇ ਮੰਮੀ ਹੁਣੀ ਰਹਿੰਦੇ ਆ।
ਅੱਛਾ ਜੀ, ਠੀਕ ਹੈ।
ਮੈਂ ਵੀ ਕਹੂੰਗਾ ਵੀ ਗਲਤ ਆ ਆਹ, ਪਰ ਇਹਨਾਂ ਨੂੰ ਕਿਹਾ ਵੀ ਸ- ਸਾਡੇ ਸਾਰੇ ਏਰੀਆ ਵਿੱਚ, ਸਾਰੇ ਏਰੀਆ ਵਿੱਚ ਸਰ ਪਾਣੀ ਦੀ ਸਮੱਸਿਆ ਚੱਲ ਰਹੀ। ਤੁਹਾਨੂੰ ਪਤਾ ਧਰਤੀ ਦੇ ਥੱਲੇੋਂ ਪਾਣੀ ਖਤਮ ਹੋਈ ਜਾ ਚੁੱਕਿਆ ਵਾ। ਜੋ ਵੀ ਹੁਣ ਜਿਹੜਾ ਪਾਣੀ ਦਾ ਡੱਬਾ ਹੀ ਬਾਹਰ ਡੋਲਦਾ, ਸਾਡੇ ਅਫਸਰ ਉਹਨਾਂ ਤੇ ਵੀ ਐਕਸ਼ਨ ਲੈ ਰਹੇ ਆ ਇਸ ਟਾਈਮ। ਕੋਈ ਗੱਡੀ ਦਾ ਟਾਇਰ ਵੀ ਨਹੀਂ ਧੋ ਸਕਦਾ, ਸ਼ੀਸ਼ਾ ਵੀ ਨਹੀਂ ਧੋ ਸਕਦਾ ਕੋਈ ਮੂਹਰਲਾ।
ਚੀਮਾ ਚੌਂਕ ਦੇ ਵਿੱਚ ਜਗ੍ਹਾ ਜਗ੍ਹਾ ਗੱਡੀਆਂ ਧੋਤੀਆਂ ਜਾ ਰਹੀਆਂ, ਉਹਨਾਂ ਉਹਨਾਂ ਉੱਤੇ ਕੀ ਐਕਸ਼ਨ ਲਿਆ ਜਾਏਗਾ?
ਉੱਥੇ ਦਾ ਸਰ ਅਸੀਂ ਅਫਸਰ ਨਹੀਂ ਕਹਿ ਸਕਦੇ, ਅਸੀਂ ਆਪਣੇ ਵਾਰਡ ਦਾ ਕਹਿ ਸਕਦੇ ਜੀ, ਆਹ ਏਰੀਏ ਦਾ ਜੀ।
ਤੁਸੀਂ ਆਪ
ਉਧਰਲੇ ਅਫਸਰ ਦਾ ਉਹ ਦੇਖਣਗੇ ਜੀ, ਅਸੀਂ ਥੋੜ੍ਹਾ ਨਾ ਸਰ ਉਹ ਦੇਖਣਾ ਜੀ।
ਨਹੀਂ, ਇਹ ਇਹਨਾਂ ਦਾ ਹੁਣ ਕਹਿਣਾ ਵਾ, ਤੁਹਾਨੂੰ ਵੀ ਪਤਾ ਹੀ ਹੋਊਗਾ, ਦੋ ਮਹੀਨੇ ਪਹਿਲਾਂ ਵੀ ਇਹਨਾਂ ਨੇ ਇਸ ਤਰ੍ਹਾਂ ਦਾ ਧਰਨਾ ਲਾਇਆ ਸੀਗਾ, ਉਦੋਂ ਵੀ ਪ- ਉਹਨੂੰ ਉਦੋਂ ਵੀ ਕਿਹਾ ਗਿਆ ਸੀਗਾ ਕਿ ਹੱਲ ਨਿਕਲੂਗਾ, ਕਿ ਵੋਟਾਂ ਨਿਕਲ ਗਈਆਂ ਤੇ ਹੱਲ ਖਤਮ ਹੋ ਗਿਆ ਉਹਦਾ।
ਜੀ ਸਰ, ਹੁਣ ਸਰ ਸਾਰੀ ਮਸ਼ੀਨਰੀ ਆ ਰਹੀ ਆ। ਹੁਣ ਸਰ ਹੁਣ ਸਾਰੀ ਮਸ਼ੀਨਰੀ ਨਹੀਂ ਸਰ, ਹੱਲ ਤੁਹਾਨੂੰ ਪਤਾ ਵੋਟਾਂ ਦੇ ਟਾਈਮ ਦੇ ਵਿੱਚ ਹੱਲ ਕਿੱਥੇ ਹੁੰਦੇ ਆ ਜੀ। ਹੁਣ ਸਾਰੀ ਮਸ਼ੀਨਰੀ ਆ ਰਹੀ ਆ, ਸਾਰਾ ਕੁਝ ਸਰ ਇੱਕ ਘੰਟੇ ਦੇ ਵਿੱਚ ਵਿੱਚ ਸਾਰੀ ਮਸ਼ੀਨਰੀ ਇੱਥੇ ਖੜ੍ਹ ਜਾਊਗੀ ਜੀ।
ਮਸ਼ੀਨਰੀ ਕੀ ਪਾਣੀ ਦਊਗੀ ਆ ਕੇ?
ਪਾਣੀ ਟੈਂਕਰ ਵੀ ਆ ਰਹੇ ਆ ਜੀ, ਬਾਕੀ ਜੇਸੀਬੀ ਦੇ ਨਾਲ ਜਿੱਡਾ ਪੈਪ ਸਾਡੀ ਗਲੀ 'ਚ ਪਾਣੀ, ਇਹਨਾਂ ਦੀ ਗਲੀ 'ਚ ਪਾਣੀ ਨਹੀਂ ਆ ਰਿਹਾ ਇੱਕ ਗਲੀ 'ਚ, ਉਹ ਸਾਰੀ ਗਲੀ ਵੀ ਪੱਟੀ ਜਾਊਗੀ ਜੀ।
ਤੁਹਾਡੇ ਮੰਮੀ ਪਾਪਾ ਜਾਂ ਉਹਨਾਂ ਦਾ ਰੈਜ਼ੀਡੈਂਸ ਉਰੇ ਆ, ਤੁਸੀਂ ਗੱਲ ਕਰਕੇ ਚਲ ਗਏ ਹੋ, ਮੰਨ ਲਓ ਕੱਲ੍ਹ ਨੂੰ ਫੇਰ ਕੋਈ ਇੱਥੇ ਨਾ ਕੋਈ ਆਉਂਦਾ ਵਾ, ਨਾ ਕੋਈ ਪੁੱਛਦਾ ਵਾ, ਜਿਵੇਂ ਕਿ M L A M L A ਸਾਹਿਬ ਦਾ ਫਰਜ਼ ਬਣਦਾ ਸੀ ਉਰੇ ਆਉਣਾ, ਜਾਂ ਤੁਹਾਡੇ ਜੇਈ ਜਾਂ ਕੋਈ ਤੁਹਾਡੇ ਐਕਸ਼ਨ।
ਹਾਂਜੀ ਹਾਂਜੀ। ਨਹੀਂ ਸਰ, ਅਸੀਂ ਜ਼ਿੰਮੇਦਾਰ ਬੈਠੇ ਹਾਂ ਜੀ। ਸਰ, ਉਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਸੋਰੀ ਜੀ।
ਨਹੀਂ ਨਹੀਂ, ਤੁਸੀਂ ਸਰ ਇਹਨਾਂ ਨੂੰ ਆ ਕੇ ਉਠਾ ਰਹੇ ਹੋ, ਮੈਂ ਤਾਂ ਤੁਹਾਨੂੰ ਪੁੱਛ ਰਿਹਾ ਵਾਂ, ਤੁਹਾਡੀ ਕੋਈ ਕੋਈ ਗੱਲ ਕਿਸੇ ਨਾਲ ਤੁਹਾਡੀ ਗੱਲ ਹੋਈ ਹੋਣੀ ਹੈ, ਤੁਹਾਡੀ ਗੱਲ ਕਿਹਦੇ ਨਾਲ ਹੋਈ ਹੈ?
ਹਾਂਜੀ ਸਰ। ਸਰ ਸਾਡੀ ਗੱਲ ਹੋ ਗਈ ਆ, ਮਸ਼- ਉਹ ਜੇਸੀਬੀ ਆ ਰਹੀ ਆ ਪਿੱਛੇ ਹੁਣੀ ਆ, ਟ੍ਰੈਫਿਕ ਪਰੇ ਕਰੋ।
ਕਿਹਦੇ ਨਾਲ ਹੋਈ ਸਰ? ਕਿਸੇ ਸਰ ਨਾਮ ਤਾਂ ਹੋਊਗਾ ਸਰ, ਨਾਮ ਜੋ ਹੋਊਗਾ ਕਿਸੇ ਦਾ, ਕਿਸੇ ਕਿਹਦੇ ਨਾਲ ਗੱਲ ਹੋਈ, ਜੇਈ ਨਾਲ ਹੋਈ ਹੈ
ਸਰ ਵਾਟਰ ਸਪਲਾਈ ਆ, ਵਾਟਰ ਸਪਲਾਈ ਵਾਲਿਆਂ ਨਾਲ ਮੇਨ ਨਾਲ ਹੀ ਹੋਈ ਆ।
ਸਰ ਮੇਨ ਦਾ ਨਾਮ ਕਰਾਂਗੇ ਕਿ ਮੋਨਾ ਜੀ ਵੱਲੋਂ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਸੀ, ਉਹਦਾ ਹੱਲ ਹੋਇਆ ਜਾਂ ਨਹੀਂ ਹੋਇਆ?
ਹਾਂਜੀ ਸਰ ਜੀ।
ਕੀ ਨਾਮ ਕੀ ਉਹਨਾਂ ਦਾ ਜੀ?
ਐਸ ਡੀ ਓ ਸਾਹਿਬ ਨੇ ਸਾਡੇ ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ ਜੀ।
ਹਾਂਜੀ, ਉਹ ਖੁਦ ਜੀ ਖੁਦ ਆ ਰਹੇ ਆ ਉਰੇ।
पानी नहीं आती है।
ਨਹੀਂ ਆਉਂਦੀ ਹੈ?
नहीं, बहुत दिन हो गया।
ਕਿੰਨਾ ਚਿਰ ਹੋ ਗਿਆ ਵਾ? ਤੇ ਹੁਣ ਕੀ ਕਹਿੰਦੇ ਤੁਸੀਂ, ਕੀ ਮੰਗ ਕਰਦੇ ਹੋ
दो महीने हो गए। लाइट और पानी आता।
ਤੁਸੀਂ? ਕਦੀ ਅੱਗੇ ਵੀ ਇੱਥੇ ਧਰਨੇ 'ਤੇ ਬੈਠੇ ਹੋ, ਪਹਿਲੀ ਵਾਰ ਬੈਠੇ ਹੋ?
वो दो बार आ गई।
ਦੋ ਵਾਰ ਬਹਿ ਗਏ ਹੋ। ਪਿਛਲੀ ਵਾਰ ਕੌਣ ਆਇਆ ਸੀ ਉਰੇ, ਪਤਾ ਕੁਛ
हाँ, नहीं।
ਨਹੀਂ ਪਤਾ? ਹਾਂਜੀ ਸਰ, ਜਿਹੜਾ ਧਰਨਾ ਲਾਇਆ ਗਿਆ ਉਹਦੇ ਬਾਰੇ ਦੱਸ ਦਿਓ ਜਰਾ ਜੀ।
ਇਹ ਨਗਰ ਨਿਗਮ ਦੇ ਖਿਲਾਫ ਲਾਇਆ ਵੀ ਕਹਿੰਦੇ ਨੇ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ, ਸਾਨੂੰ ਬਹੁਤ ਪਰੇਸ਼ਾਨੀ ਆ। ਤੇ ਬੜੇ ਸ਼ਾਂਤਮਈ ਲੋਕ ਨਾਲ ਬੈਠੇ ਆ। ਉਹਨਾਂ ਨੂੰ ਇਹ ਕਿਹਾ ਗਿਆ ਵੀ ਕੋਈ ਐਮਰਜੈਂਸੀ ਕੇਸ ਦੇ ਵਿੱਚ ਆ, ਉਹਨਾਂ ਨੂੰ ਲੰਘਣ ਦਿਓ। ਤੇ ਬਾਕੀ ਹੁਣ ਐਮਐਲਏ ਸਾਹਿਬ ਦੇ ਦਫ਼ਤਰੋਂ ਫੋਨ ਆ ਗਿਆ, ਹੁਣ ਇਹ ਆਪਣੇ ਆਪ ਹੀ ਉਠਾ ਰਹੇ ਨੇ ਧਰਨਾ।
ਹਾਂਜੀ। ਤੇ ਸਰ ਇਹਨਾਂ ਦਾ ਕਹਿਣਾ ਕਿ ਧਰਨਾ ਸਾਡੇ ਵੱਲੋਂ ਪਿਛਲੇ ਦੋ ਮਹੀਨੇ ਪਹਿਲਾਂ ਵੀ ਲਗਾਇਆ ਗਿਆ ਸੀਗਾ, ਸਾਨੂੰ ਉਹੀ ਆਸ਼ਵਾਸਨ ਦਿੱਤਾ ਗਿਆ ਸੀਗਾ ਜੋ ਐਤਕੀ ਦਿੱਤਾ ਗਿਆ ਵਾ।
ਨਹੀਂ, ਉਹ ਇੱਥੇ ਨਹੀਂ ਲਾਇਆ ਗਿਆ, ਉਦੋਂ ਮੈਂ ਇੱਥੇ ਹੈ ਨਹੀਂ ਸੀਗਾ, ਮੈਨੂੰ ਇਸ ਬਾਰੇ ਨਹੀਂ ਪਤਾ।
ਅੱਛਾ ਜੀ।
ਪਰ ਕਹਿੰਦੇ ਆ ਵੀ ਸਾਡੀ ਪ੍ਰੋਬਲਮ ਦੋ ਮਹੀਨੇ ਤੋਂ, ਲੇਕਿਨ ਨਗਰ ਨਿਗਮ ਨੂੰ ਸੋਲਵ ਕਰਨਗੇ ਹੁਣ।
ਤੇ ਜਿਹੜਾ ਧਰਨਾ ਹੈ ਸ਼ਾਂਤੀ ਵੀ ਨਾਲ ਲੱਗਿਆ ਜਾਂ ਕੋਈ ਦਿੱਕਤ ਪਰੇਸ਼ਾਨੀ ਕੋਈ?
ਬਿਲਕੁਲ ਬਿਲਕੁਲ ਸ਼ਾਂਤ, ਵਧੀਆ ਸਿਆਣੇ ਲੋਕ ਨੇ। ਗਰਮੀ ਬਹੁਤ ਆ, ਪ੍ਰੋਬਲਮ ਤਾਂ ਆਉਂਦੀ ਆ ਪਾਣੀ ਦੀ।
ਤੁਹਾਡੇ ਵੱਲੋਂ ਇਹਨਾਂ ਧਰਨਾ ਲਾਣਾ ਜਾਇਜ਼ ਹੈ ਕਿ ਨਜਾਇਜ਼ ਹੈ ਜੀ?
ਦੇਖੋ ਜੀ, ਕਿਸੇ ਵੀ ਆਦਮੀ ਨੂੰ ਕੋਈ ਪ੍ਰੋਬਲਮ ਹੈ, ਧਰਨਾ ਤੇ ਨਹੀਂ ਲਾ ਸਕ ਲਗਾ ਸਕਦਾ। ਪਰ ਹੁਣ ਉਹ ਕਹਿੰਦੇ ਆ ਕਿ ਅਸੀਂ ਪਹਿਲਾਂ ਵੀ ਧਰਨਾ ਲਾਇਆ ਹੈਗਾ ਤੇ ਹੁਣ ਉਠਾ ਲਿਆ ਉਹਨਾਂ ਨੇ, ਉਹਨਾਂ ਨੂੰ ਆ ਗਿਆ ਫੋਨ ਐਮਐਲਏ ਸਾਹਿਬ ਦਫ਼ਤਰ ਤੋਂ।